ਹਾਂਜੀ ਸਰ, ਕੀ ਮਾਮਲਾ ਸੀ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਰੀਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਸਾਹਿਬ ਨਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਐਸਐਚਓ ਮੈਡਮ ਜਸਵਿੰਦਰ, ਐਸਐਚਓ ਕੋਟਫੱਤਾ, ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ ਆਈਡੀਐਫਸੀ ਬੈਂਕ ਵਿੱਚੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ ਪੈਂਤੀ ਤੇ ਇੱਕ ਬੱਤੀ ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ ਪੰਦਰਾਂ ਲੱਖ ਰੁਪਏ ਦੀ ਰਕਮ ਸੀ। ਗਹਿਰੀ ਭਾਗੀ ਅ, ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਅ, ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ ਪੰਦਰਾਂ ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹਦੇ ਸੰਬੰਧੀ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟ ਖੋਹ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕਿਆਂ ਦੇ ਖਿਲਾਫ। ਉਹਦੇ ਸੰਬੰਧ ਵਿੱਚ ਤਫਤੀਸ਼ ਡੂੰਘਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ, ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ, ਇਹ ਜੋ ਅਵਤਾਰ ਸਿੰਘ ਫੌਜੀ ਹੈ, ਇਹ ਮਿਤੀ ਤੀਹ ਚਾਰ ਦੋ ਹਜ਼ਾਰ ਪੱਚੀ ਨੂੰ ਹੌਲਦਾਰ ਅ, ਫੌਜ ਚੋਂ ਪੈਨਸ਼ਨ ਆਇਆ ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ, ਨਾ ਹੀ ਇਹਦੇ ਖਾਤੇ ਵਿੱਚ ਆਈਡੀਐਫਸੀ ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ ਤਿੰਨ ਰੁਪਏ ਦਸ ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇੱਥੋਂ ਦੀ ਬਜਾਏ ਮੌੜ ਮੰਡੀ ਐਸਬੀਆਈ ਬੈਂਕ ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ, ਉੱਥੇ ਰਿਹਾ ਇਹ। ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ, ਜਿਹੜੀ ਕੱਲ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ ਐਸਬੀਆਈ ਬੈਂਕ ਮੌੜ ਮੰਡੀ ਵੱਲੋਂ। ਇਹਦੀ ਕਹਾਈ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ। ਕਾਰਨ ਇਹ ਸੀ ਵੀ ਇਹ ਇਹ ਤੋਂ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਹੈ, ਇਹ ਤੋਂ ਪੁੱਛਗਿੱਛ ਕੀਤੀ ਹੈ ਤਾਂ ਇਹ ਸਿਵਲ ਹਸਪਤਾਲ ਵੀ ਦਾਖਲ ਹੋਇਆ ਸੀਗਾ ਕੱਲ੍ਹ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦਿੱਤਾ ਹੈਗਾ, ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਅ, ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ, ਰਕਮ ਮੈਂ ਜਿਹੜੀ ਹੈਗੀ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਖੇਡ ਰਿਹਾ, ਆਨਲਾਈਨ ਗੇਮ ਜੂਆ ਖੇਡ ਰਿਹਾ ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਝ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ। ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ-ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਝੂਠੀ ਕਹਾਣੀ ਰਚੀ।
ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
ਦੋ ਹਜ਼ਾਰ ਇੱਕੀ ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਪੈਸੇ ਦਾ?
ਡੇਢ ਕਰੋੜ ਰੁਪਇਆ।
ਪੈਨਸ਼ਨ ਆਉਂਦੀ ਸੀ ਤੁਹਾਡੀ?
ਪੈਨਸ਼ਨ ਪਹਿਲੀ ਆਈ ਆ।
ਕਿੰਨੀ ਪੈਨਸ਼ਨ ਆਉਂਦੀ ਸੀ?
ਤੇਈ ਹਜ਼ਾਰ ਰੁਪਇਆ।
ਅੱਛਾ, ਫਿਰ ਡੋ- ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਜੀ?
ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮਤਲਬ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ?
ਜੂਏ ਦਾ ਹੈ ਕੋਈ ਫਾਇਦਾ? ਇਹ ਸਾਰਾ ਕੰਮ ਕੀਤਾ, ਪਛਤਾਵਾ ਹੈ ਹੁਣ?
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ ਹੈ।
ਠੀਕ ਹੈ ਬਸ।
ਕਿਵੇਂ?